ਮੈਨੂੰ 10 ਦਿਨਾਂ ਤੋਂ ਪਹਿਲਾਂ ਹੀ ਮਤਲਬ ਫੋਨ ਕਾਲ ਆ ਰਹੀ ਹੈ ਮੈਸੇਜ ਆ ਰਹੀ ਹੈ ਕਿ 40 ਲੱਖ ਦੀ ਰੋਟੀ ਮੰਗਦੇ ਮੇਰੇ ਕੋਲ ਤਾਂ ਮੈਂ ਤਾਂ ਪਹਿਲਾਂ ਨਜ਼ਰ ਅੰਦਾਜ਼ੀ ਕੀਤਾ ਬਾਅਦ ਨਾਲ ਫੋਨ ਕਾਲ ਵੀ ਕਰਨੇ ਸ਼ੁਰੂ ਕਰਦੇ ਫਿਰ ਕਹਿੰਦੇ ਇਹ ਕਿ ਐਸਐਸਪੀ ਕੋ ਜਾਈਂਗਾ ਤੇ ਹੋਰ ਮਸਾਨ ਕਰਾਂਗੇ ਕੋਈ ਕੰਪਲੇਨਟ ਵੀ ਕੀਤੀ ਇਹੋ ਡਰਨਾ ਜੇ ਰਾਤ ਕੋ ਬਾਦ ਮਸਾਨ ਕਰੋਗੇ ਤਾਂ ਉਦਾਂ ਨੇ ਤੁਹਾਨੂੰ ਬਖਸ਼ੀ ਨਹੀਂ ਭਾਵੇਂ ਐਸਐਸਪੀ ਜਾਓਗੇ ਜਾਂ ਕੇਸ ਜਾਓਗੇ ਮੈਂ ਅਫਸਰ ਕੋ ਆਪਾਂ ਫਲਦੜ ਮਸਾਨ ਕਰਾਂਗੇ ਸੋ ਮੈਂ ਫਿਰ ਗਿਆਨੀ ਆ ਤੇ ਦੋ ਜਣਨ ਨੂੰ 20 ਕਈ ਮੋੜੀ ਵੀ ਫੋਨ ਕੋਲ ਮੈਸੇਜ ਕੋਈ ਨਹੀਂ ਆਇਆ ਬਟ ਹੁਣ ਅੱਜ ਉਹਨਾਂ ਨੇ ਫਾਈਟ ਹੁਣ ਸਮੇਂ ਦੀ ਲੱਗਦੀ ਵੀ ਮੈਂ ਕਰਾਂ ਕਿ ਮੈਂ ਤਾਂ ਉੱਪਰ ਬੈਠੀ ਮੈਨੂੰ ਪਤਾ ਹੀ ਨਹੀਂ ਲੱਗਾ ਵੀ ਨੀਚੇ ਗੋਲੀਆਂ ਚੱਲਣ ਡੀਆਂ ਤਿੰਨ ਜਣੇ ਕਹਿੰਦੇ ਆਏ ਸੀ ਬਾਈਕ ਤੇ ਮੂੰਹ ਬੰਦੇ ਹੋਏ ਸੀ ਕਿਸੇ ਦੁਕਾਨਦਾਰ ਬੰਦੇ ਆਂ ਜੀ ਦੁਕਾਨਾਂ ਦੇ ਉੱਤੇ ਬੈਣਾ ਹੀ ਪੈਣਾ ਐ ਸਾਰੀ ਦਿਹਾੜੀ ਜਿਵੇਂ ਸਥਿਤੀ ਇਹਨਾਂ ਹੁੰਦਾ ਰਿਹਾ ਤੇ ਫਿਰ ਤਾਂ ਬਹੁਤ ਮੁਸ਼ਕਿਲ ਹੋ ਗਿਆ ਤੇ ਕਾਰੋਬਾਰ ਕਰਨਾ ਪੰਜਾਬ ਦੇ ਲੋਕਾਂ ਨੂੰ ਜੀ ਅੱਜ ਜਿਹੜੇ ਆਪਣੇ ਦੁਕਾਨ ਤੇ ਤੁਹਾਡੇ ਤੇ ਗੋਲੀਬਾਰੀ ਹੋਈ ਹੈ ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹਾਂ ਹਾਂ ਜੀ ਮੈਂ ਰੇਖਾ ਸੁੰਦਰ ਚੰਦਨ ਦੀ ਮਮਾ ਮੇਰੇ ਬੱਚੇ ਇੱਥੇ ਸਿਵਨੀ ਜੀ ਹੈਗੇ ਸਾਨੂੰ ਬਹੁਤ ਦੇਰ ਤੋਂ ਧਮਕੀਆਂ ਆਉਂਦੀਆਂ ਸੀਗੀਆਂ ਤੇਰੇ ਬੱਚਿਆਂ ਦਾ ਕਿਸੇ ਨਾਂ ਕਿਸੇ ਕਿਸਮ ਦਾ ਕੋਈ ਬਹਿਰ ਨਹੀਂ ਹੈਰਾ ਮੇਰੇ ਬੱਚੇ ਬਹੁਤ ਵਧੀਆ ਬੱਚੇ ਹੈ ਦੇ ਮੇਰੇ ਬੱਚਿਆਂ ਦੀ ਸੁਰੱਖਿਆ ਵਾਸਤੇ ਇਨਸਾਫ ਦੋ ਨਾਲੇ ਉਹਨਾਂ ਨੂੰ ਪਈ ਪੁਲਿਸ ਪ੍ਰੋਟੈਕਟ ਦੇਓ ਮੈਨੂੰ ਤੇ ਹੁਣ ਸਮਝ ਨਹੀਂ ਲੱਗਦੀ ਵੀ ਮੈਂ ਕਹਾਂ ਕਿ ਮੈਂ ਤਾਂ ਉੱਪਰ ਬੈਠੀ ਮੈਨੂੰ ਪਤਾ ਹੀ ਨਹੀਂ ਲੱਗਾ ਵੀ ਨੀਚੇ ਗੋਲੀਆਂ ਚੱਲਣ ਡੀਆਂ ਤਿੰਨ ਜਣੇ ਕਹਿੰਦੇ ਆਏ ਸੀ ਬਾਈਕ ਤੇ ਮੂੰਹ ਬੰਦੇ ਹੋਏ ਉਹਨਾਂ ਦੇ ਵਿਆਜ ਦੀ ਕਾਕਾ ਆਪਣਾ ਦੇ ਅੰਦਰ ਹਾਂ ਮੈਂ ਪਈ ਕੀ ਲੱਗਦਾ ਭੈਣ ਜੀ ਚਾਚੀ ਜੀ ਕੋਈ ਭੈਣ ਜੀ ਕੀ ਕਹਿਣਾ ਚਾਹੁੰਦੇ ਤੁਸੀਂ ਨਹੀਂ ਤੇ ਆਪ ਹੀ ਇਹ ਸਾਨੂੰ ਪਤਾ ਹੀ ਨਾ ਦੱਸਿਆ ਕਿ ਜੇ ਇਹ ਐਨ ਟੈਂਸ਼ਨ ਦੇ ਵਿੱਚ ਆ ਗਿਆ ਗੋਲੀਆਂ ਦਾ ਸੋਚੇ ਕਿ ਇਸ ਤਰ੍ਹਾਂ ਹੁੰਦਾ ਵਿਆਹ ਹੈ ਤੇ ਸਾਡਾ ਇਹ ਹੀ ਹੈ ਕਿ ਪ੍ਰੋਡਕਸ਼ਨ ਸਾਡਾ ਪ੍ਰੋਡਕਸ਼ਨ ਦੇ ਪ੍ਰੋਡਕਸ਼ਨ ਦੇ ਕਿਉਂਕਿ ਅਸੀਂ ਦੁਕਾਨਦਾਰ ਬੰਦੇ ਆਂ ਇਹਨਾਂ ਦੁਕਾਨਾਂ ਦੇ ਉੱਤੇ ਬੈਣਾ ਹੀ ਪੈਣਾ ਹੈ ਸਾਰੀ ਦਿਹਾੜੀ ਤੇ ਜੇ ਇਸੇ ਤਰੀਕੇ ਨਾਲ ਹੁੰਦਾ ਰਿਹਾ ਤੇ ਫਿਰ ਤਾਂ ਬਹੁਤ ਮੁਸ਼ਕਿਲ ਹੋ ਗਿਆ ਸੇ ਕਾਰੋਬਾਰ ਕਰਨਾ ਪੰਜਾਬ ਦੇ ਵਿੱਚ ਜਨੇ ਕਮਕੀਆਂ ਆ ਗਈਆਂ ਨਾ ਨਾ ਪੜਾ ਚੰਦਨ ਸੁੰਦਰ ਮੇਰਾ ਨਾਮ ਜੀ ਹਾਂਜੀ ਸਾਰਾ ਦਾ ਪ੍ਰਵੀਰ ਦੱਸੋ ਹੱਜ ਕੀ ਜੋ ਬਾਣਾ ਪਰਿਆ ਸ਼ਾਮੀ ਦੀ ਗੋਲੀ ਗਾਲ ਤੇ ਮੈਨੂੰ 10-12 ਦਿਨ ਤੋਂ ਪਹਿਲਾਂ ਹੀ ਮਤਲਬ ਫੋਨ ਕਾਲ ਆ ਰਹੀ ਹੈ ਮੈਸੇਜ ਆ ਰਹੀ ਹੈ ਕਿ 40 ਲੱਖ ਰੁਪਏ ਰੋਟੀ ਮੰਗਦੇ ਮੇਰੇ ਕੋਲ ਤੇ ਮੈਂ ਤਾਂ ਪਹਿਲਾਂ ਨਜ਼ਰ ਅੰਦਾਜ਼ੀ ਕੀਤਾ ਬਾਅਦ ਨਾਲ ਫੋਨ ਕਾਲ ਵੀ ਕਰਨੇ ਸ਼ੁਰੂ ਕਰਦੇ ਫਿਰ ਕਹਿੰਦੇ ਇਹ ਕਿ ਐਸਐਸਪੀ ਕੋ ਜਾਈਂਗਾ ਤੇ ਮੋਰਮ ਸਾਨ ਕਰਾਂਗੇ ਅਸੀਂ ਕੰਪਲੇਨਟ ਵੀ ਨਹੀਂ ਕੀਤੀ ਇਹੋ ਡਰਨਾ ਇਹ ਤਾਂ ਬਦਕਿਸਮਤ ਇਨਸਾਨ ਕਰਨ ਉਹ ਤਾਂ ਕਹਿੰਦੇ ਤੁਹਾਨੂੰ ਬਖਸ਼ੀ ਨਹੀਂ ਭਾਵੇਂ ਐਸਐਸਪੀ ਜਾਓਗੇ ਜਾਂ ਕੇਬ ਜਾਓਗੇ ਬਟ ਅਫਸਰ ਕੋ ਆਪਾਂ ਬਦਕਿਸਮਤ ਇਨਸਾਨ ਕਰਾਂਗੇ ਸੋ ਮੈਂ ਫਿਰ ਗਿਆਨੀ ਆ ਤੇ ਦੋ ਚਾਰ ਦਿਨ ਤੋਂ 20 ਕਈ ਮੋਲਟੀ ਵੀ ਫੋਨ ਫੋਲ ਮੈਸੇਜ ਕੋਈ ਨਹੀਂ ਆਇਆ ਬਟ ਹੁਣ ਅੱਜ ਇਹਨਾਂ ਨੇ ਐਫੇਅਰ ਕੀਤੇ ਚਾਰ ਬੰਦੇ ਠੀਕ ਹੈ ਨਾ ਚਾਹੁੰਦੇ ਇਨਸਾਫ ਸਰ ਇਹ ਤੁਹਾਨੂੰ ਸਿਕਿਉਰਟੀ ਸਰ ਦੇ ਜAVE ਕਿਤਾ ਕੋਈ ਸਾਡਾ ਸਾਨੂੰ ਕੋਈ ਇਹਨਾਂ ਨੂੰ ਵੀ ਹਥਿਆਰ ਲਿਆ ਜਾਵੇ ਕਿ ਜਿਹੜਾ ਕੋਈ ਅਟੈਕ ਕਰਦਾ ਵਾ ਅਸੀਂ ਵੀ ਸਰ ਇਹ ਕੋਈ ਕਰਦਾਂਗੇ ਫਿਰ ਅਟੈਕ ਹੋ ਜੀ ਆ ਉਹਦੇ ਸ਼ਰੀਆਮ ਕਹਿੰਦੇ ਤੁਹਾਨੂੰ ਮਾਰ ਦਾਂਗੇ ਉਹ ਕਰਦਾ ਹੁਣ ਆਪਾਂ ਬਾਹਰ ਵੀ ਨਿਕਲ ਸਕੀਏ ਕਿ ਆਪਣੇ ਕੰਮ ਕਰਵਾਣੇ ਕਰ ਸਕੀਏ ਤੇ ਕੀ ਮਹਿਸੂਸ ਕਰ ਰਹੇ ਤੁਸੀਂ ਅੱਜ ਦੀ ਗੱਲ ਸਰ ਡਰਦਾ ਹੀ ਇਹ ਬੰਦਾ ਕਿ ਫੈਮਿਲੀ ਹੁੰਦੀ ਨਾਲ ਤਾਂ ਫਿਰ ਡਰਦਾ ਹੀ ਇਹ ਬੰਦਾ ਬਾਹਰ ਵੀ ਨਹੀਂ ਨਿਕਲ ਸਕਦਾ